ਸਤਿ ਸ਼੍ਰੀ ਅਕਾਲ ਜੀ, ਵਾਢੀ ਪੈ ਗਈ ਹੈ। ਅੱਜ ਅਸੀਂ ਪਹਿਲਾ ਦਿਨ ਸੀ ਜਿਸ ਦਿਨ ਅਸੀਂ ਕਣਕ ਦੀ ਕਟਾਈ ਸ਼ੁਰੂ ਕੀਤੀ ਤੇ ਕਣਕ ਦੀ ਕਟਾਈ ਸ਼ੁਰੂ ਕਰਨ ਦੇ ਨਾਲ ਹੀ ਅਸੀਂ ਅੱਜ ਖੁਸ਼ੀ ਵਿੱਚ ਬਣਾਏ ਸੀਗੇ ਘਰ ਦੇ ਵਿੱਚ ਵੇਸਣ ਦੇ ਲੱਡੂ। ਸੋ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਉਮੀਦ ਹੈ ਕਿ ਵੀਡੀਓ ਤੁਹਾਨੂੰ ਚੰਗੀ ਲੱਗੇਗੀ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਓ ਫਿਰ ਵੀਡੀਓ ਸ਼ੁਰੂ ਕਰਦੇ ਹਾਂ ਤੇ ਬਣਾਉਂਦੇ ਹਾਂ ਵੇਸਣ ਦੇ ਲੱਡੂ। ਵੇਸਣ ਦੇ ਲੱਡੂ ਬਣਾਉਣ ਲਈ ਕਿਹੜੀਆਂ-ਕਿਹੜੀਆਂ ਚੀਜ਼ਾਂ ਪਹਿਲਾਂ ਚਾਹੀਦੀਆਂ ਨੇ, ਉਹ ਆਪਾਂ ਵੇਖ ਲੈਂਦੇ ਹਾਂ। ਇੱਕ ਕੌਲੀ ਮੈਂ ਵੇਸਣ ਦੀ ਲਈ ਹੈ, ਖੰਡ ਆਪਾਂ ਪੌਣੀ ਕੌਲੀ ਲਈ ਹੈ ਤੇ ਅੱਧੀ ਕੌਲੀ ਆਪਾਂ ਘਿਓ ਦੀ ਲਈ ਹੈ। ਕੜਾਈ ਨੂੰ ਕਰਾਂਗੇ ਗਰਮ ਤੇ ਇਹਦੇ ਵਿੱਚ ਪਾ ਦਾਂਗੇ ਅੱਧੀ ਕੌਲੀ ਜਿਹੜਾ ਘਿਓ ਸੀ ਉਹ ਪਾ ਦਿਆਂਗੇ ਤੇ ਇਹਦੇ ਵਿੱਚ ਗਰਮ ਹੋਣ ਤੇ ਪਾਵਾਂਗੇ ਵੇਸਣ ਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲਵਾਂਗੇ। ਗੈਸ ਨੂੰ ਮੀਡੀਅਮ ਟੂ ਹਾਈ ਰੱਖ ਕੇ ਆਪਾਂ ਵੇਸਣ ਨੂੰ ਹਿਲਾਉਂਦੇ ਹੋਏ ਇਸ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਵੇਸਣ ਚੰਗੀ ਤਰ੍ਹਾਂ ਭੁੱਜਾ ਹੋਣਾ ਚਾਹੀਦਾ, ਕੱਚਾ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਫਿਰ ਸਾਡੇ ਜਿਹੜੇ ਲੱਡੂ ਨੇ ਬਣਨਗੇ ਨਾ, ਉਹਨਾਂ ਦਾ ਸਵਾਦ ਸਹੀ ਨਹੀਂ ਆਏਗਾ। ਸੋ ਵੇਸਣ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਵਾ। ਵੇਸਣ ਚੰਗੀ ਤਰ੍ਹਾਂ ਭੁੱਜ ਜਾਣ ਦੀ ਸਭ ਤੋਂ ਵੱਡੀ ਨਿਸ਼ਾਨੀ, ਇੱਕ ਤਾਂ ਉਸਦਾ ਕਲਰ ਕਾਫੀ ਡਾਰਕ ਬਰਾਊਨ ਹੋ ਜਾਂਦਾ ਹੈ ਤੇ ਦੂਜਾ ਵੇਸਣ ਦੇ ਭੁੱਜਣ ਦੀ ਸਮੈਲ ਜਿਹੜੀ ਹੈ ਤੁਹਾਡੇ ਪੂਰੇ ਘਰ ਦੇ ਵਿੱਚ ਫੈਲ ਜਾਏਗੀ। ਤੇ ਆਪਾਂ ਪਹਿਲਾਂ ਵੇਸਣ ਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ, ਫਿਰ ਆਪਾਂ ਇਹਦੇ ਵਾਸਤੇ ਚਾਸ਼ਣੀ ਤਿਆਰ ਕਰਾਂਗੇ। ਵੇਸਣ ਆਪਣਾ ਚੰਗੀ ਤਰ੍ਹਾਂ ਭੁੰਨ ਕੇ ਲਾਲ ਹੋ ਗਿਆ ਹੈ। ਹੁਣ ਆਪਾਂ ਇਸ ਸਟੇਜ ਤੇ ਗੈਸ ਨੂੰ ਬੰਦ ਕਰ ਦਿਆਂਗੇ, ਕਿਉਂਕਿ ਕੜਾਈ ਗਰਮ ਹੋਣ ਕਰਕੇ ਵੇਸਣ ਜ਼ਿਆਦਾ ਲਾਲ ਨਾ ਹੋ ਜਾਵੇ। ਵੇਸਣ ਸਾਡੇ ਦਾ ਰੰਗ ਬਹੁਤ ਸੋਹਣਾ ਆ ਗਿਆ ਹੈ ਤੇ ਹੁਣ ਆਪਾਂ ਕੜਾਈ ਨੂੰ ਥੱਲੇ ਉਤਾਰਾਂਗੇ ਤੇ ਪੈਨ ਰੱਖਾਂਗੇ ਚਾਸ਼ਣੀ ਬਣਾਉਣ ਲਈ। ਪੌਣੀ ਕੌਲੀ ਖੰਡ ਦੀ ਆਪਾਂ ਪਾ ਲਈਏ ਤੇ ਥੋੜਾ ਜਿਹਾ ਵਿੱਚ ਆਪਾਂ ਪਾਣੀ ਪਾਇਆ ਹੈ ਤੇ ਹੁਣ ਇਸ ਨੂੰ ਲਗਾਤਾਰ ਹਿਲਾਉਂਦੇ ਹੋਏ ਆਪਾਂ ਚਾਸ਼ਣੀ ਤਿਆਰ ਕਰ ਲਵਾਂਗੇ। ਚਾਸ਼ਣੀ ਸਾਡੀ ਤਿਆਰ ਹੋ ਰਹੀ ਹੈ। ਇਸੇ ਤਰ੍ਹਾਂ ਆਪਾਂ ਲਗਾਤਾਰ ਇਸ ਨੂੰ ਹਿਲਾਉਂਦੇ ਰਹਿਣਾ ਹੈ ਤਾਂ ਕਿ ਚੀਨੀ ਜਿਹੜੀ ਹੈ ਥੱਲੇ ਨਾ ਲੱਗ ਜਾਵੇ। ਹੁਣ ਮੈਂ ਤੁਹਾਨੂੰ ਦਿਖਾਵਾਂਗੀ ਕਿ ਚਾਸ਼ਣੀ ਤੁਹਾਨੂੰ ਕਿਸ ਤਰ੍ਹਾਂ ਦੀ ਚਾਹੀਦੀ ਹੈ। ਚਾਸ਼ਣੀ ਸਾਡੀ ਬਣ ਕੇ ਤਿਆਰ ਹੋ ਗਈ ਹੈ ਤੇ ਆਹ ਵੇਖੋ ਜੀ, ਇਸ ਤਰ੍ਹਾਂ ਆਪਾਂ ਉਂਗਲੀ ਨੂੰ ਚਾਸ਼ਣੀ ਲਗਾ ਕੇ ਇਸ ਤਰ੍ਹਾਂ ਆਪਾਂ ਦੇਖਾਂਗੇ, ਇੱਕ ਮੋਟੀ ਧਾਰ ਦੀ ਚਾਸ਼ਣੀ ਸਾਨੂੰ ਚਾਹੀਦੀ ਹੈ, ਮੋਟੀ ਧਾਰ ਦੀ ਚਾਸ਼ਣੀ। ਚਾਸ਼ਣੀ ਸਾਡੀ ਤਿਆਰ ਹੋ ਗਈ ਹੈ। ਹੁਣ ਇਸ ਚਾਸ਼ਣੀ ਨੂੰ ਆਪਾਂ ਜਿਹੜਾ besan ਭੁੰਨ ਕੇ ਰੱਖਿਆ ਕੜਾਹੀ ਵਿੱਚ, ਉਹਦੇ ਵਿੱਚ ਪਾ ਦਿਆਂਗੇ ਤੇ ਫਿਰ ਤੋਂ ਗੈਸ ਦੇ ਉੱਪਰ ਰੱਖ ਕੇ ਹਿਲਾਉਣਾ ਸ਼ੁਰੂ ਕਰਾਂਗੇ। ਲਓ ਜੀ, ਚਾਸ਼ਣੀ ਆਪਾਂ ਪਾ ਲਈ ਹੈ besan ਦੇ ਵਿੱਚ ਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾਈ ਜਾਵਾਂਗੇ। ਬਸ ਹੁਣ ਇਹ ਇਸ ਤਰ੍ਹਾਂ ਹੀ ਹੌਲੀ ਹੌਲੀ ਇਹ ਥੋੜਾ ਹਾਰਡ ਹੋ ਜਾਏਗਾ ਤਾਂ ਫਿਰ ਆਪਾਂ ਇਸ ਦੇ ਲੱਡੂ ਬਣਾ ਲਵਾਂਗੇ। ਲਓ ਜੀ, ਕੁਝ ਲੱਡੂ ਤਾਂ ਮੈਂ ਬਣਾ ਕੇ ਰੱਖ ਲਏ, ਲਾਸਟ ਲੱਡੂ ਜਿਹੜਾ ਤੁਹਾਡੇ ਸਾਹਮਣੇ ਮੈਂ ਬਣਾ ਰਹੀ ਹਾਂ। ਇਸ ਤਰ੍ਹਾਂ ਆਪਾਂ besan ਨੂੰ ਲਵਾਂਗੇ, ਦਬਾ ਦਬਾ ਕੇ ਪਹਿਲਾਂ ਉਸ ਨੂੰ ਗੋਲ ਕਰਾਂਗੇ ਤੇ ਫਿਰ ਇੱਕ ਹੱਥ ਨਾਲ ਇਸ ਤਰ੍ਹਾਂ ਹਿਲਾਉਂਦੇ ਹੋਏ ਇਸ ਨੂੰ ਗੋਲ ਸ਼ੇਪ ਦੇ ਦਿਆਂਗੇ।
ਇਸ ਤਰ੍ਹਾਂ ਲੱਡੂ ਬੜੀ ਆਸਾਨੀ ਨਾਲ ਬਣ ਜਾਂਦੇ ਨੇ। ਕਈ ਵਾਰ ਹੁੰਦਾ ਨਾ ਕਿ ਸਾਨੂੰ ਲੱਡੂ ਬਣਾਉਣ ਵਿੱਚ, ਵਲਣ ਵਿੱਚ ਮੁਸ਼ਕਲ ਆਉਂਦੀ ਹੈ, ਇਸ ਤਰ੍ਹਾਂ ਤੁਹਾਨੂੰ ਬਿਲਕੁਲ ਵੀ ਮੁਸ਼ਕਲ ਨਹੀਂ ਆਏਗੀ। ਬਸ ਪਹਿਲਾਂ ਆਪਾਂ ਘੁੱਟ-ਘੁੱਟ ਕੇ ਦਬਾਉਣਾ ਹੈ ਹੱਥ ਵਿੱਚ ਤੇ ਫਿਰ ਆਪਾਂ ਇਸ ਤਰ੍ਹਾਂ ਇਸ ਤਰ੍ਹਾਂ ਹਿਲਾ ਕੇ ਹੱਥ ਨੂੰ ਤਾਂ ਇਸ ਨੂੰ ਗੋਲ ਕਰ ਲੈਣਾ। ਬਹੁਤ ਸੋਹਣੇ ਲੱਡੂ ਸਾਡੇ ਬਣ ਕੇ ਤਿਆਰ ਹੋ ਗਏ ਨੇ। ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਰੰਗ ਇਹਨਾਂ ਦਾ ਆਇਆ ਨਾ, ਘਿਓ ਦੇ ਨਾਲ ਉਸ ਤਰ੍ਹਾਂ ਵੀ ਇਹ ਲਿਸ਼ਕਣ ਲੱਗ ਗਏ ਆ। ਲਓ ਜੀ, ਲੱਡੂ ਸਾਡੇ ਬਣ ਕੇ ਹੋ ਗਏ ਨੇ ਤਿਆਰ ਤੇ ਵੇਖੋ ਕਿੰਨੇ ਸੋਹਣੇ ਲੱਡੂ ਬਣ ਕੇ ਤਿਆਰ ਹੋਏ ਨੇ। ਸਿਰਫ ਇਹ ਵੇਖਣ ਵਿੱਚ ਹੀ ਸੋਹਣੇ ਨਹੀਂ, ਇਹ ਟੇਸਟ ਵਿੱਚ ਵੀ ਬਹੁਤ ਹੀ ਜ਼ਿਆਦਾ ਵਧੀਆ ਬਣੇ ਸੀ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇਸ ਤਰੀਕੇ ਨਾਲ ਇਹ ਲੱਡੂ ਬਣਾ ਕੇ ਜ਼ਰੂਰ ਖਾਇਓ ਤੇ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਐ ਤੁਸੀਂ ਵੇਖ ਸਕਦੇ ਹੋ, ਇੱਕ ਲੱਡੂ ਮੈਂ ਤੁਹਾਨੂੰ ਤੋੜ ਕੇ ਵੀ ਵਿਖਾਵਾਂਗੀ। ਵੇਖੋ ਕਿੰਨਾ ਸੋਹਣਾ ਲੱਡੂ ਬਣਿਆ ਹੈ। ਇਹ ਲੱਡੂ ਬਸ ਮੂੰਹ 'ਚ ਪਾਉਂਦਿਆਂ ਸਾਰ ਹੀ ਤੁਹਾਡੇ ਮੂੰਹ ਵਿੱਚ ਖੁਰ ਜਾਏਗਾ। ਇੰਨੇ ਸਵਾਦ ਇਹ ਲੱਡੂ ਬਣੇ ਨਾ, ਬਹੁਤ ਜ਼ਿਆਦਾ ਟੇਸਟੀ ਇਹ ਲੱਡੂ ਬਣੇ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਦੇ ਲੱਡੂ ਬਣਾ ਕੇ ਜ਼ਰੂਰ ਖਾਇਓ ਤੇ ਮੈਨੂੰ ਦੱਸਿਓ ਕਿ ਤੁਹਾਨੂੰ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਕਣਕ ਦੀ ਕਟਾਈ ਦੀ ਖੁਸ਼ੀ ਵਿੱਚ ਇਹ ਵਾਲਾ ਮਿੱਠਾ ਅਸੀਂ ਅੱਜ ਬਣਾਇਆ ਤੇ ਸਾਰਿਆਂ ਨੂੰ ਬਹੁਤ ਬਹੁਤ ਜ਼ਿਆਦਾ ਪਸੰਦ ਆਇਆ। ਉਮੀਦ ਹੈ ਕਿ ਅੱਜ ਦੀ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਨਾਲ ਮਿਲ ਜਾਵੇ। ਤੇ ਫਿਰ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।